ਨਾ ਵਿਸਰੀ ਨਾ ਵਿਸਾਰੀ ਨਾ ਭੁੱਲੀ ਨਾ ਭੁਲਾਵੇ, ਨਾ ਵਿਸਰੇ ਨਾ ਵਿਸਾਰੀ ਨਾ ਭੁੱਲੇ ਨਾ ਭੁਲਾਵੇ, ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ, ਸਾਨੂੰ ਆਪਣੇ ਬਣਾ ਲੈ, ਚਰਨਾਂ ਦੇ ਨਾਲ ਲਾ ਲੈ, ਮੈਂ ਤੇਰੇ ਦਰ ਤੇ ਹੀ ਆਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ। ਰੱਖੀ ਆਪਣੇ ਬਣਾ ਕੇ, ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ, ਆਪਣੀ ਮਿਹਰ ਵਰਤਾ ਕੇ। ਰੱਖੀ ਆਪਣੇ ਬਣਾ ਕੇ, ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ, ਆਪਣੀ ਮਿਹਰ ਵਰਤਾ ਕੇ, ਤੇ ਆਪਣੀ ਮਿਹਰ ਦੇ ਸਦਕਾ ਮਹਾਰਾਜ ਜੀ ਸਭ ਨੂੰ ਬਖਸ਼ ਲੈਂਦੇ ਨੇ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਧਾਰੀਵਾਲ ਭੋਜੇ ਤੋਂ ਕੋ ਸ਼ਰੀਰ ਨੇ, ਭਾਈ ਹਰਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਉਹਨਾਂ ਨੇ ਬਚਨ ਸੁਣਾਇਆ। ਕਹਿੰਦੇ ਨੇ ਮੈਂ ਨਾ ਰੋਡ ਤੇ ਜਾ ਰਿਹਾ ਮੋਟਰਸਾਈਕਲ ਤੇ, ਤੇ ਜਾਂਦਿਆਂ ਜਾਂਦਿਆਂ ਇਸ ਤਰ੍ਹਾਂ ਹੋਇਆ ਕਿ ਮੈਂ ਲਿੰਕ ਰੋਡ ਤੋਂ ਹਾਈਵੇ ਤੇ ਚੜ੍ਹਨਾ ਸੀ। ਜਦੋਂ ਮੈਂ ਹਾਈਵੇ ਤੇ ਚੜ੍ਹਿਆ ਨਾ, ਤੇ ਚੜ੍ਹਦਿਆਂ ਚੜ੍ਹਦਿਆਂ ਮੈਂ ਵੇਖਿਆ ਕਿ ਪਿੱਛੇ ਮੈਨੂੰ ਕਹਿੰਦੇ ਕੋਈ ਗੱਡੀ ਦਿਖਾਈ ਨਹੀਂ ਦਿੱਤੀ।
ਪਰ ਗੱਡੀ ਕੋਈ ਆ ਰਹੀ ਸੀ ਮਗਰ, ਮੈਂ ਚੜ੍ਹ ਗਿਆ ਉੱਤੇ ਤੇ ਉਹਨੇ ਮੈਨੂੰ ਬਚਾਉਣ ਵਾਸਤੇ ਬ੍ਰੇਕ ਮਾਰੀ ਤੇ ਉਹਦੇ ਕੋਲ ਕੰਟਰੋਲ ਨਹੀਂ ਆਇਆ, ਉਹਦੀ ਗੱਡੀ ਦੀਆਂ ਪੰਜ ਸੱਤ ਪਲਟੀਆਂ ਵੱਜ ਗਈਆਂ ਤੇ ਗੱਡੀ ਰੋਡ ਤੋਂ ਥੱਲੇ ਡਿੱਗ ਪਈ। ਕਹਿੰਦੇ ਮੈਂ ਘਬਰਾ ਗਿਆ, ਮੈਂ ਨਹੀਂ ਰੁਕਿਆ। ਕਹਿੰਦੇ ਮੈਂ ਫਟਾਫਟ ਮੋਟਰਸਾਈਕਲ ਤੇ ਨਿਕਲ ਗਿਆ, ਭੱਜ ਗਿਆ। ਮੈਂ ਘਬਰਾ ਗਿਆ ਕਿਉਂਕਿ ਜੀ ਦੀ ਫਿਤਰਤ ਇਸ ਤਰ੍ਹਾਂ ਦੀ ਨਾ, ਘਬਰਾ ਜਾਂਦਾ ਹੈ ਜੀ। ਕਹਿੰਦੇ ਇਸ ਤਰ੍ਹਾਂ ਹੋਇਆ, ਮੈਂ ਚਲਾ ਗਿਆ, ਪਿੱਛੋਂ ਮੋਟਰਸਾਈਕਲ ਤੇ ਦੋ ਸਰੀਰ ਆ ਗਏ ਜਿਨ੍ਹਾਂ ਨੇ ਆ ਕੇ ਮੇਰਾ ਮੋਟਰਸਾਈਕਲ ਖਿਲਾਰ ਲਿਆ ਤੇ ਮੋਟਰਸਾਈਕਲ ਦੀ ਚਾਬੀ ਕੱਢ ਲਈ ਬਾਹਰ ਤੇ ਮੈਨੂੰ ਕਹਿੰਦੇ ਨੇ, ਓਏ ਪਿੱਛੇ ਬੰਦੇ ਮਾਰ ਆਇਆ ਤੇ ਹੁਣ ਆਪ ਭੱਜਦਾ ਆ, ਭੱਜ ਕੇ ਜਾਏਗਾ ਕਿੱਥੇ? ਤੇ ਨਾਲ ਹੀ ਕਹਿੰਦੇ ਮੈਂ ਘਬਰਾ ਗਿਆ, ਮੇਰੇ ਹੱਥ ਜੁੜ ਗਏ, ਗਰੀਬ ਨਵਾਜ ਦਾ ਨਾਂ ਨਿਕਲਿਆ ਮੂੰਹ ਚੋਂ ਕਿ ਮਹਾਰਾਜ ਬਖਸ਼ ਲਿਓ, ਕਿਰਪਾ ਕਰਿਓ। ਤੇ ਕਹਿੰਦੇ ਇੰਨਾ ਇੰਨੀ ਕਹਿਣ ਦੀ ਦੇਰ ਤੇ ਮੈਨੂੰ ਅਗਲਾ ਬਚਨ ਕਹਿੰਦੇ ਨੇ, ਕਹਿੰਦੇ ਨੇ ਜਿਹੜੇ ਤੇਰੇ ਪਿੱਛੇ ਬਜ਼ੁਰਗ ਬੈਠੇ ਸਨ ਉਹ ਕਿੱਥੇ? ਉਹ ਬਜ਼ੁਰਗਾਂ ਨੂੰ ਕਿੱਥੇ ਲਾਹ ਆਇਆ? ਉਹ ਕਿੱਥੇ ਨੇ? ਉਹ ਕਹਿਣ ਲੱਗਾ, ਉਹ ਭਾਈ ਮੈਂ ਤਾਂ ਇਕੱਲਾ ਹੀ ਸੀ, ਮੇਰੇ ਨਾਲ ਕੋਈ ਬਜ਼ੁਰਗ ਨਹੀਂ ਬੈਠਾ, ਮੈਂ ਇਕੱਲਾ ਹੀ ਸੀ। ਕਹਿੰਦੇ ਨਹੀਂ, ਤੇਰੇ ਨਾਲ ਇੱਕ ਬਜ਼ੁਰਗ ਬੈਠੇ ਸੀ ਪਿੱਛੇ, ਉਹ ਕਿੱਥੇ ਨੇ? ਕਹਿੰਦੇ ਮੈਨੂੰ ਸੁੱਝ ਗਈ ਕਿ ਮਹਾਰਾਜ ਆਪ ਖੇਡ ਵਰਤ ਗਏ ਨੇ ਗਰੀਬ ਨਵਾਜ਼ ਜੀ। ਕਹਿੰਦੇ ਮੈਂ ਫੋਨ ਕੱਢਿਆ, ਮਹਾਰਾਜ ਜੀਆਂ ਦਾ ਸਰੂਪ ਕੱਢਿਆ ਤੇ ਕਹਿੰਦੇ ਸਾਹਮਣੇ ਕੀਤਾ। ਕਹਿੰਦਾ ਉਹ ਇਹੋ ਬਜ਼ੁਰਗ ਸਨ? ਕਹਿੰਦੇ ਇਹੋ ਹੀ ਬਜ਼ੁਰਗ ਤੇ ਤੇਰੇ ਪਿੱਛੇ ਬੈਠੇ ਸਨ। ਇਹ ਕਹਿੰਦੇ ਇਹ ਬਜ਼ੁਰਗ ਨੇ ਤੇ ਤੈਨੂੰ ਬਚਾਇਆ ਜਦੋਂ ਤੇਰਾ ਮੋਟਰਸਾਈਕਲ ਅੱਗੇ ਗੱਡੀ ਤੇ ਜਦੋਂ ਪਲਟੀ ਤੇਰੇ ਉੱਤੇ ਵੱਜਣ ਲੱਗੀ ਸੀ, ਤੇਰਾ ਮੋਟਰਸਾਈਕਲ ਫੜ ਕੇ ਪਿੱਛੋਂ ਇਹਨਾਂ ਤੇ ਖਿੱਚਿਆ ਸੀ ਤੇ ਤੈਨੂੰ ਇਹਨਾਂ ਹੀ ਬਚਾਇਆ ਤੇ ਇਹਨਾਂ ਨੂੰ ਤੂੰ ਤਾਰ ਰਿਹਾ। ਕਹਿੰਦਾ ਮੈਂ ਦੱਸਿਆ ਕਿ ਇਹ ਸਾਡੇ ਮਹਾਰਾਜ ਨੇ ਤੇ ਇਹ ਗਰੀਬ ਨਵਾਜ਼ ਜੀ ਸਨ ਸਨ ਉੱਨੀ ਸੌ ਅੱਸੀ ਚ ਓਹਲਾ ਕਰ ਗਏ ਨੇ। ਕਹਿੰਦੇ ਉਹ ਵੀ ਹੈਰਾਨ ਹੋਏ, ਫਿਰ ਉਹ ਵੀ ਬੜੇ ਕਹਿੰਦੇ ਵੀ ਮਹਾਰਾਜ ਤੇ ਸ਼ਰਧਾ ਬੱਝੀ। ਕਹਿੰਦੇ ਅਸੀਂ ਨਾਲ ਮੋਟਰਸਾਈਕਲ ਲੈ ਕੇ ਤਿੰਨੇ ਤੇ ਜਦੋਂ ਇੱਧਰ ਪਹੁੰਚੇ ਜਿੱਥੇ ਐਕਸੀਡੈਂਟ ਹੋਇਆ ਸੀ ਉੱਥੇ ਆ ਕੇ ਵੇਖਿਆ ਤੇ ਉਹ ਵੀ ਜਿਹੜੇ ਸਾਰੇ ਚਾਰ ਸਰੀਰ ਸਨ ਵਿੱਚ, ਗੱਡੀ ਦਾ ਨੁਕਸਾਨ ਹੋਇਆ, ਉਹਨਾਂ ਨੂੰ ਝਰੀਟ ਨਹੀਂ ਲੱਗੀ ਚੌਵਾਂ ਨੂੰ। ਮਹਾਰਾਜ ਨੇ ਇੱਧਰੋਂ ਵੀ ਰੱਖ ਲਿਆ ਤੇ ਉੱਧਰੋਂ ਵੀ ਰੱਖ ਲਿਆ। ਰੱਖੀ ਆਪਣੇ ਬਣਾ ਕੇ ਸਾਨੂੰ ਗਲ ਨਾਲ ਲਾ ਕੇ, ਇਹ ਸਮੇਂ ਤੋਂ ਬਚਾ ਕੇ ਆਪਣੀ ਮਿਹਰ ਵਰਤਾ ਕੇ, ਮੈਂ ਤੇਰੀ ਮਿਹਰਾਂ ਹੇਠ ਆਇਆ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ, ਸਾਰੇ ਕਿਰਪਾ ਕਰੋ, ਮਹਾਰਾਜ ਨੂੰ ਯਾਦ ਕਰੋ।
ਮੈਂ ਡੋਲ ਨਾ
ਵਾਹ ਵਾਹ। ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ, ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ।